ਚਲੋ ਇਹ ਤਾਂ ਕਿਉਂਕਿ ਸਾਡੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤੇ ਆ ਸੀ ਉਹਦਾ ਕਬਜ਼ਾ ਆਲਰੇਡੀ ਭਵਾਂ ਕਾਗਜਾਂ ਸਾਡੇ ਕੋਲੇ ਚੱਲ ਰਿਹਾ ਔਰ ਉਸ ਸੰਬੰਧ ਚ ਆਏ ਸੀ ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸ ਨੂੰ ਹੰਦਾ ਛਡਾਉਣ ਚੀਜ਼ ਛਡਾਣੀ ਹੁੰਦੀ ਆ ਤੇ ਮੈਂ ਸਮਝਦਾ ਜੀ ਰੋਕੀ ਨਾ ਹੋ ਗਈ ਗੱਲ ਜਿਹੜੀ ਝਾੜ ਫੋਈ ਆ ਜੀ ਝਾੜ ਫਿਰ ਇਹ ਗੱਲ ਤੇ ਆ ਨਾ ਹੁਣ ਜਿਹੜੇ ਝਾੜ ਫੋ ਕਿਉਂਕਿ ਸ਼ੋਮਣੀ ਕਮੇਟੀ ਦਾ ਕਬਜ਼ਾ ਸ਼ੋਮਣੀ ਕਮੇਟੀ ਚਾਇਦਾ ਆ ਕਿ ਜਿੱਤੇ ਸਾਰਾ ਕੁਝ ਆ ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੇਚਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ ਇਨ ਫਿਊਚਰ ਸਰ ਕੀ ਕਹੂੰਗਾ ਕਬਜ਼ਾ ਮੇਰੇ ਵੀ ਤੇ ਹਲੇ ਹਾਲ ਦੀ ਗੱਡੀ ਦਾ ਸੀ ਆਪਣੇ ਪਹਿਲਾਂ ਇਹਨਾਂ ਦੀ ਕਾਰੋਚਾਰੀ ਜਿਹੜੇ ਵਿਚਾਰੇ ਬਟੜੇ ਇਹਨਾਂ ਦੀ ਕਬਰ ਲੈਣ ਆਇਆ ਮੈਂ ਐਡਵਾਂਸ ਤੋਂ ਕੋਣ ਇਹਨਾਂ ਦੀ ਕਰਾਂਗੇ ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਂਦੇ ਬਾਕੀ ਜਿਹੜਾ ਸਿਸਟਮ ਸਾਡਾ ਅੱਗੇ ਆਲਰੇਡੀ ਹੈ ਉਹਨੂੰ ਕੰਮ ਚਲਾਵਾਂਗੇ ਫਸਲਾ ਕੁਛ ਨਹੀਂ ਸਾਡੀ ਜ਼ਮੀਨ ਜਿਹੜੀ ਉਹ ਸਾਡੇ ਹੱਕ ਚ ਹੋਈ ਹੈ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਸਾਰੇ ਵੈਸੇ ਦੇ ਸੰਸਦਾ ਦੇ ਹੱਕ ਚ ਨੇ ਇਹ ਜ਼ਮੀਨ ਜਿਹੜੀ ਆ ਔਰ 드라마ਜੀਬ ਦੇ ਨਾਲ ਅਟੈਚ ਆ ਅੱਜ ਦੀ ਇਹ ਤਾਂ ਹੈਗੀ ਸਾਡੀ ਐ ਕੋਈ ਕਬਜ਼ਾ ਲੈਣ ਥੋੜਾ ਆਏ ਆ ਅਸੀਂ ਤਾਂ ਆਪਣੀ ਜ਼ਮੀਨ ਵਾਹੁਣਾ ਹੈ ਜੇ ਅਗੋਂ ਉਹ ਸਾਨੂੰ ਖਲੋਤੇ ਆ ਸਾਨੂੰ ਕੁਰਬਾਨਾ ਮਾਰੀਆਂ ਉਹਨਾਂ ਨੇ ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕੁਰਬਾਨਾ ਚਲਾਈਆਂ ਸਾਡੇ ਮੇਰੇ ਮਲਾਜਮ ਨਹੀਂ ਜਗਮੀ ਕੀਤੇ ਆ ਔਰ ਮੈਨੂੰ ਵੀ ਜਗਮੀ ਕੀਤਾ ਸਾਡੇ ਇਕੱਲੇ ਉਹ ਪਿੰਡ ਦੇ ਬੈਠੇ ਨੇ ਕੋਈ ਆਪਣੇ ਆਪਣੇ ਮਨਤ ਕਹਿੰਦੇ ਨੇ ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ ਹਾਈ ਕੋਰਟ ਦਾ ਫੈਸਲਾ ਹੋ ਗਿਆ ਨਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ ਕੋਈ ਬੰਦੇ ਦੇ ਨਾਮ ਥੋੜਾ ਕਿਸੇ ਦੇ ਨਾਮ ਨਾ ਨੀਜੀ ਹੈ ਕਿਸੇ ਦੀ ਇਹ ਨਿਆ ਤੁਸੀਂ ਮੁਲਾਜ਼ਮ ਵੇਖਿਓ ਕੋਈ ਨਿੱਜੀ ਥੋੜਾ ਆਏ ਨੇ ਇਹ ਤਾਂ ਸੰਸਤਾ ਦੇ ਮੁਲਾਜ਼ਮ ਨੇ ਕੁਛ ਨਹੀਂ ਹੋ ਕੋ ਗੱਲ ਪੈ ਗਈ ਜੀ ਅਸੀਂ ਤੇ ਖਲੋਤੇ ਹਾਂ ਜੇ ਐਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਬੜੇ ਖਲੋਤੇ ਹਾਂ ਤੇ ਉਹ ਸਾਡੇ ਘਰ ਪੈ ਗਏ ਧਰਬਾਨਾ ਮਾਰੀਆਂ ਸਾਨੂੰ ਲੰਗੀਆਂ ਧਰਬਾਨਾ ਰੱਜੇ ਨਸ਼ੇ ਦੇ ਨਾਲ ਇਹ ਕੋਈ ਕਾਨੂੰਨ ਥੋੜਾ ਹੈ ਮੇਰੇ 15 ਮੁਲਾਜ਼ਮ ਚੱਕਰੀ ਹੋਏ ਘਟੋ ਘਟ ਜਿਨ੍ਹਾਂ ਦੇ ਹੱਥ ਬਾਵਾ ਜੀ ਜੀ ਸੋਰੀ ਜਿਹੜੀ ਉਂਗਲਾ ਕਹੀ ਉਹ ਨਾਲੋਂ ਲੱਲਦੀਆਂ ਓਠੇ ਲੱਗਦੀਆਂ ਪਰ ਜਿਹੜੇ ਪਟਰਾ ਬੰਬ ਜਿਹੜੇ ਨੇ ਉਹਨਾਂ ਨੇ ਪਹਿਲਾਂ ਬਣਾ ਕੇ ਰੱਖੇ ਸੀ ਉਹ ਸਾਡੀਆਂ ਗੱਡੀਆਂ ਤੇ ਵੀ ਨੇ ਚਲਾਏ ਨੇ ਸਾਡੇ ਤੇ ਵੀ ਚਲਾਏ ਨੇ ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ ਇਹ ਟਰੈਕਟਰ ਧੰਗੁਰੂ ਰਾਮਦਾਸ ਜੀ ਦੇ ਨੇ ਗੁਰੂ ਘਰਾ ਦੇ ਨੇ ਕੋਈ ਕਿਸੇ ਨਿੱਜੀ ਟਰੈਕਟਰ ਥੋੜਾ ਕਿਸੇ ਦਾ ਹੈ ਗੁਰੂ ਘਰਾ ਦੇ ਟਰੈਕਟਰ ਅਸੀਂ ਤਾਂ ਆਪਣੀ ਜ਼ਮੀਨ ਮਾਉਣ ਆਏ ਆ ਮੰਗ ਪ੍ਰਸ਼ਾਸਨ ਤੋਂ ਇਹ ਆ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ ਇਹਨਾਂ ਦੇ ਪਰਚੇ ਕੀਤੇ ਜਾਣ ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕਰਨਾ ਚਾਹੀਦਾ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੀ ਹੱਕ ਦੇ ਵਿੱਚ ਡਟਣ ਨਹੀਂ ਕੋਈ ਨਹੀਂ ਸਾਨੂੰ ਉਹਦਾ ਮਤਲਬ ਹੀ ਕੋਈ ਨਹੀਂ ਵੇ ਕੋਈ ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ ਚਾਹੀ ਤਾਂ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡਦੇ ਤੁਹਾਨੂੰ ਨੌਕਰੀਆਂ ਵੀ ਦੇ ਦਿੰਨੇ ਦੋ ਚਾਰ ਬੰਦਿਆਂ ਨੂੰ ਪੰਜ ਚਾਰ ਬੰਦਿਆਂ ਜਿਹਨੂੰ ਤੁਸੀਂ ਕਹਿੰਦੇ ਜਿਆਣਾ ਕਿ ਤੁਹਾਨੂੰ ਅਸੀਂ ਸਸਤਾ ਦੇ ਵਿੱਚ ਰੱਖ ਲੈਨੇ ਪਰ ਗੁਰੂ ਰਾਮਦਾਸ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨ ਹੋ ਛੱਡ ਦਿਓ ਪਰ ਉਹ ਉਸ ਕਿਸੇ ਗੱਲ ਤੇ ਆਏ ਹੀ ਨਹੀਂ ਇਹ ਤਾਂ ਨੀ ਨਾ ਕੋਈ ਨਿਆਣੇ ਨਾ ਇਹ ਗੱਲ ਗੁਰੂ ਦਾ ਗੁਰੂ ਘਰ ਦੀ ਜਾਇਦਾਦ ਆ ਉਹ ਤਾਂ ਅਸੀਂ ਸਤਾਰ ਬਾਦਰ ਛਡਾਵਾਂਗੇ ਅਜੇ ਨਾ ਛਡਾਵਾਂਗੇ ਵਰਤ ਤਾਂ ਉਹ ਤਾਂ ਛਡਾਉਣੀ ਚਾਹੀਦੀ ਜ਼ਮੀਨ ਮੈਂ ਇਸ ਤਰ੍ਹਾਂ ਹੁਣ ਦਿੱਤੇ ਬਿਆਨ ਪਹਿਲਾਂ ਤੇ ਇਹ ਜ਼ਮੀਨ ਕੋਈ 200 250 ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ দান ਕੀਤੀ ਸਾਡੇ ਬਜ਼ੁਰਗਾਂ ਨੂੰ ਮਤਲਬ ਮਹੰਤਾਂ ਨੂੰ ਉੱਥੇ ਜਗ੍ਹਾ ਤੇ ਸਮਾਦ ਬਣੀ ਹੋਈ ਆ ਸਮਾਦ ਬਾਬਾ ਕੇਸਰਦਾਸ ਜਿਹਦੇ ਨਾਂ ਤੇ ਲਿਖਤ ਵੀ ਹੋਈ ਆ ਉਸ ਟਾਈਮ ਦੀ ਲਿਖਤ ਆ ਸਾਡੇ ਕੋਲ ਉਰਦੂ ਦੀਆਂ ਠੀਕ ਹੈ ਲਿਖਤਾਂ ਨੇ ਤੇ ਇਹ ਅਚਾਨਕ ਹੀ ਆਗੇ ਪਤਾ ਨਹੀਂ 1950 ਜਾਂ 60 ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਬਿਰਬਾ ਪੈਂਦਾ ਉਸ ਤੋਂ ਬਾਅਦ ਇਹ ਦਾਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹੈ ਜ਼ਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜਦੋਂ ਕੇਸ ਚੱਲੇ ਕੇਸ ਅਸੀਂ ਜਿੱਤੇ ਕਿਸੇ ਚੋ ਵੀ ਜਿੱਤੇ ਕਿਸੇ ਅਸੀਂ ਕਿਤੇ ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜੋ ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ ਨਹੀਂ ਇਹ ਅੱਜ ਨਹੀਂ ਅਚਾਨਕ ਹੋਇਆ ਸੀ ਇਹ 2010 ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਉਸ ਟਾਈਮ ਇਹਨਾਂ ਦਾ ਜਦੋਂ ਇਹ ਇਹਨਾਂ ਨੇ ਦਾਵਾ ਕੀਤਾ ਵੀ ਅਸੀਂ ਕੇਸ ਚੱਲਦੇ ਚੱਲਦੇ ਆ ਗਏ ਸੀਗੇ ਕੋ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ ਜੋ ਵੀ 10 ਸਾਲ ਹੁੰਦਾ ਕਬਜ਼ਾ ਉਹਦੇ ਅੰਦਰ ਅੰਦਰ ਕਰਨਾ ਹੁੰਦਾ ਅਚਾਨਕ ਹੀ ਕੋਈ ਕੋਈ ਗਵਰਨਮੈਂਟ ਦਾ ਵੱਲੋਂ ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹ ਆ ਕੇ ਕਾਬਜ਼ ਹੋ ਜਾਂਦੇ ਨੇ ਉੱਥੇ ਬਾਅਦ ਚ ਉਹੀ ਜਿਹੜਾ ਕੇਸ ਚੱਲਦਾ ਇਹਨਾਂ ਦਾ ਉਹ ਉੱਥੇ ਪਹੁੰਚਦੇ ਨੇ ਡਿਸਮਿਸ ਐਂਡ ਡਿਫਾਲਟ ਹੋ ਜਾਂਦਾ ਜਿਹੜੀ ਸਾਡੇ ਕੋਲ ਨਕਲ ਹੈਗੀ ਆ ਠੀਕ ਹੈ ਜੀ ਫਿਰ ਅਸੀਂ ਉਸ ਟਾਈਮ ਉਸ ਸਮੇਂ ਵੀ ਝਗੜਾ ਹੁੰਦਾ ਸਾਡਾ ਝਗੜਾ ਉਹ ਝਗੜੇ ਦਾ ਕੇਸ ਚੱਲੇ ਸੀਗੇ ਉਹ ਝਗੜੇ ਦੇ ਕੇਸ 'ਚ ਅਸੀਂ ਵੀ ਜਿੱਤੇ ਥੱਲੇ ਫਿਰ ਇਹਨਾਂ ਦੇ ਫੇਵਰ 'ਚ ਵੀ ਹੋਇਆ ਹੁਣ ਉਹ ਕੇਸ ਚੱਲਦਾ ਹਾਈ ਕੋਰਟ ਜਿਹਦੇ ਇਹਨਾਂ ਨੂੰ ਸੰਮਣ ਹੋਏ ਜਾਂ ਲੇਟ ਹੋ ਗਿਆ ਉਹਨੂੰ ਜਿਹਦੇ ਜੇ ਕਹ ਰਹੇ ਸੀ ਕਿ ਇਹਨਾਂ ਨੇ ਜਾ ਕੇ ਡੀਸੀ ਦੇ ਦਰਖਾਸਤ ਦਿੱਤੀ ਡੀਸੀ ਸਾਹਿਬ ਨੇ ਸਾਨੂੰ 19 ਤਰੀਕ ਦਿੱਤੀ 19 ਤਰੀਕ ਦੀ ਸਾਨੂੰ ਚਿੱਠੀ ਆਈ ਵੀ 19 ਤਰੀਕ ਨੂੰ ਆਓ ਤੁਸੀਂ 19 ਤਰੀਕ ਨੂੰ ਅਸੀਂ ਗਏ ਸਾਡੇ ਵਕੀਲ ਸਾਹਿਬ ਗਏ ਉੱਥੇ ਉਹਨਾਂ ਨੇ ਪ੍ਰੋਪਰ ਸਾਰੇ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਤੁਹਾਡਾ ਆਹ ਕੇਸ ਸਾਡੇ 8ਵੇਂ ਮਹੀਨੇ ਦੀ 7 ਤਰੀਕ ਸਾਡੀ ਪਈ ਹੋਈ ਆ ਠੀਕ ਹੈ ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ 37 ਦੀ 3 ਜੁਲਾਈ ਦੀ 3 ਜੁਲਾਈ 2024 ਦੀ ਡੇਟ ਦੇਤੀ ਆ ਠੀਕ ਹੈ ਵੀ ਸਾਨੂੰ ਦੋਨੋਂ ਧਿਰਾਂ ਨੂੰ ਬੁਲਾਇਆ ਸੀ ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ ਉਹਦੀ ਵੇਟ ਨਹੀਂ ਕੀਤੀ ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਲੀ ਸੀਗੀ ਠੀਕ ਹੈ ਜੇ ਤੁਹਾਡੇ ਸਾਰਾ ਕੁਝ ਤੁਹਾਡੇ ਫੇਵਰ 'ਚ ਹੈ ਤੁਸੀਂ ਕਾਲੀ ਕਿਉਂ ਕਰਦੇ ਹੋ ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਰ ਦੇ ਰੋਲਾਂ ਦੀ ਕਿੰਨੇ ਬੰਦੇ ਚੱਕੂ ਸਾਡੇ ਧਿਰ ਦੇ 6 ਤਾਂ ਦੇਖੋ ਹੀ ਸੀਰੀਅਸ ਮਤਲਬ ਇੱਥੇ ਸਾਰਾ ਜਿਹੜੇ ਹਸਪੀਟਲ ਚਾ ਬਾਕੀ 4-5 ਕੁਝ ਲੇਡੀਆਂ ਆਈਆਂ ਦੋ ਤਿੰਨ ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ ਬੜ ਲੜਕੇ ਬੋਲ ਛੋਟੇ ਮੋਟੇ ਖੇਤਾਂ ਲੱਗੇ ਹੋਏ ਉਹ ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀ ਜੀ ਤੁਸੀਂ ਮਤਲਬ ਮੈਂ ਸਵੇਰੇ ਜਿਵੇਂ ਦਰਾਹੇ ਤੋਂ ਆਏ ਆ ਪੂਰੀ ਨਾ ਗੱਡੀ ਉਹਨੇ ਭਰੇ ਸੀ ਡਾਂਗਾ ਦੀ ਔਰ ਟਾਕੂ ਇਹ ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕੁਰਬਾਨਾ ਲੈ ਕੇ ਆਏ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ ਕੁਰਬਾਨਾ ਲੈ ਆਏ ਦੱਸੋ ਜੀ ਕਿੱਥੇ ਚੱਲਿਆ ਅਗਰ ਉਹਨਾਂ ਕੋਲ ਕੋਈ ਹੈਗਾ ਅਗਰ ਉਹਨਾਂ ਕੋਈ ਵੀਡੀਓ ਹੈ ਸਬੂਤ ਦੇਣ ਸਾਹਮਣੇ ਵੀ ਆ ਅਸੀਂ ਪٹرول ਪੰਪ ਚਲਾਤੇ ਜੀ ਉਹਨਾਂ ਦੇ ਅਸੀਂ ਤਾਂ ਅਸੀਂ ਜਿਹੜੇ ਦੇਖੋ ਜੀ ਇਸ ਇਸ ਜਿਹੜੀ ਜ਼ਮੀਨ ਦੇ ਉੱਤੇ 6 ਪਰਿਵਾਰ ਨੇ ਸੇਵਾਦਾਰ ਜਿਹੜੇ ਉੱਥੇ ਮੰਦਿਰ ਬਣਿਆ ਆ ਬਾਬੇ ਦਾ ਔਰ ਡੇਰਾ ਖਾ ਬਣਿਆ ਆ ਉਹਦੀ ਸੇਵਾ ਕਰਦੇ ਨੇ ਉਹਦੀ ਜ਼ਮੀਨ ਦੀ ਜੋ ਵੀ ਥੋੜੀ ਬਹੁਤ ਆਮਦਨ ਆਂਦੀ ਆ ਪਿੰਡ ਦੇ ਖੜੇ ਨੇ ਕਿੰਨੀ ਕੰਮਦਨ ਹੋ ਗਈ ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜਿਆਦਾਤਰ ਤਾਂ ਠੀਕ ਹੈ ਸਾਡਾ ਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ ਕਿਉਂ ਹੁਣ ਮੈਂ ਚਲੋ ਸਬ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਆਏ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ ਅਸੀਂ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾੰਨੇ ਆ ਆਪਣਾ ਗੁਜ਼ਾਰਾ ਵੀ ਕਰਦੇ ਆ ਔਰ ਡੇਰੇ ਦੀ ਸੰਭਾਲ ਵੀ ਕਰਦੇ ਆ ਔਰ ਡੇਰਾ ਚੁਈ ਜਾ ਕੇ ਦੇਖੋ ਅਸੀਂ ਉੱਥੇ ਜੇ ਕੁਝ ਨਸਾ ਕਰਦੇ ਹੋਈਏ ਤਾਂ ਅਸੀਂ ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਆਹ ਕੋਲ ਡੇਰਾ ਸੰਭਾਲ ਰਹੇ ਨੇ ਅੱਜ ਸਾਨੂੰ ਨੀਅਰਬਾਊਟ 10:00 ਵਜੇ 10:30 10:00 ਵਜੇ ਦਰਾਹੇਠਾ ਨੇ ਇਨਫਾਰਮੇਸ਼ਨ ਆਈ ਕਿ ਬਲਾਸਪੁਰ ਵਿੱਚ ਦੋ ਚਰਾਂ ਚ ਆਪਸ ਝਗੜਾ ਹੋਇਆ ਹੈ ਉੱਥੇ ਜਾ ਕੇ ਮੌਕੇ ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣੇ SGPC ਅਤੇ ਜਿਹੜਾ ਉੱਥੇ ਮੰਤਰੀ ਨੇ ਇਹਨਾਂ ਵਿੱਚ ਕੋਈ ਲੈਂਡ ਦਾ ਗੋਲਾ ਸੀਗਾ ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹ ਹਜੇ ਹਸਪਤਲ ਦਾਖਲ ਨੇ ਤੇ ਐਮਐਲ ਰਾਣ ਤੇ ਦੋਨਾਂ ਦੀ ਆ ਆ ਉਹ मतलब ਦੋਨੋਂ ਦੋਨੋਂ ਧਿਰਾਂ ਦੇ ਗੱਲ ਲਿੱਤੇ ਜਾਂਦੇ ਨੇ ਤੇ ਨੈਕਸਟ ਜੋ ਨੈਸੈਸਰੀ ਐਕਸ਼ਨ ਹੋਗਾ ਉਹ ਲਿੱਤਾ ਜਾਵੇਗਾ ਜੋ ਹਜੇ ਬਦਲਿਆ ਗਿਆ ਹੈ ਹਜੇ ਇੱਕ ਇੱਕ ਸਾਈਡ ਤੋਂ 9-10 ਬੰਦੇ ਨੇ ਤੇ ਦੂਜੀ ਸਾਈਡ ਤੋਂ 3-4 ਬੰਦੇ ਜਦ ਹਜੇ ਸਭ ਕੁਝ ਲਾਅ ਐਂਡ ਆਰਡਰ ਸਿਟਿੰਗ ਸਪੀਸਫੁਲ ਹੈ